ਕਰੋ ਯਾਰ ਉੱਥੇ ਗਿਆ ਹਾਂ ਹਾਂ ਕੀ ਨਾਮ ਆ ਤੇਰਾ ਨਾਮ ਕੀ ਆ ਹੈ ਹਾਂ ਹੋਲੀਕਰ ਲਵੀ ਬਾਈ ਲਵੀ ਕਿੱਥੇ ਰਹਿੰਦਾ ਮੇਰਾ ਵੀ ਮੈਂ ਪਈ ਜਾਂਦਾ ਹਰਖਪੁਰ ਭਦਰਗੁਰ ਇਹ ਇਦਾਂ ਦੀ ਬੇਵਕੂਫੀ ਕਰਕੇ ਕੀ ਮਿਲਦਾ ਫੇਰ ਕੁਝ ਨਹੀਂ ਮਿਲਦਾ ਹੈ ਕੁਝ ਨਹੀਂ ਮਿਲਦਾ ਤੁਹਾਨੂੰ ਲੱਗਦਾ ਮਾਤਾ ਦੇ ਮੇਲੇ ਆ ਇਦਾਂ ਦੀਆਂ ਚੰਗੀਆਂ ਲੱਗਦੀਆਂ ਹਰ ਕੀ ਤਾਂ ਸਾਨੂੰ ਮੁੰਡਿਆਂ ਨੂੰ ਨਹੀਂ ਨਹੀਂ ਹੈ ਨਹੀਂ ਕੀ ਆਪਾਂ ਕਿ ਕਿਹੜੀ ਮਾਤਾ ਨੂੰ ਮੰਨਾਂਦੇ ਇਦਾਂ ਆਪਾਂ ਨਦ ਮਾਤਾ ਮੰਨ ਜਾਂਦੀ ਤਬਾਜੇ ਵਿਆਕੇ ਲੋਕਾਂ ਦੇ ਕੰਨਾਂ ਦੇ ਵਿੱਚ ਨਹੀਂ ਨਹੀਂ ਹੈ ਕਿ ਇਹਦਾਂ ਫਿਰੇ ਚੰਗਾ ਨਹੀਂ ਲੱਗਦਾ ਦੇਖੋ ਨੂੰ ਸਾਰਾ ਮਹੱਲਾ ਜਿਹੜਾ ਇਹ ਇਕੱਠਾ ਹੋਇਆ ਠੀਕ ਹੈ ਕੀ ਇਹ ਬੱਚਿਆਂ ਨੇ ਮਾਤਾ ਚਿੰਤਪੁਰਨੀ ਦਾ ਮੇਲਾ ਦੇਖਣ ਕੇ ਹੁੱਲੜਬਾਜੀ ਕੀਤੀ ਹੈ ਤੇ ਗਲਤ ਹੈ ਕਿ ਠੀਕ ਹੈ ਬੋਲੋ ਸਾਰੇ ਗਲਤ ਹੈ ਨਾ ਤੇ ਤੁਸੀਂ ਪਲੀਜ਼ ਆਪਣੇ ਬੱਚਿਆਂ ਨੂੰ ਸਮਝਾਉਣਾ ਤੇ ਇਦਾਂ ਜਾ ਕੇ ਮੇਲੇ ਵਿੱਚ ਜਿਹੜੀ ਆ ਔਲੜਬਾਜੀ ਉਹ ਨਹੀਂ ਕਰਨੀ। ਉਹ ਪ੍ਰਧਾਨ ਜੀ? ਹਾਂਜੀ। ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ? ਨਹੀਂ। ਨਹੀਂ ਕਰਨੀ। ਉੱਚੀ ਬੋਲੋ। ਨਹੀਂ। ਨਹੀਂ ਕਰਨੀ ਚਾਹੀਦੀ। ਇਹ ਨਾ ਬੱਚਿਆਂ ਦੀ ਗਲਤੀ ਹੈ ਨਾ? ਹਾਂਜੀ। ਠੀਕ ਹੈ ਜੀ। ਗਲਤੀ ਹੈ ਨਾ? ਗਲਤੀ ਹੈ। ਤੁਸੀਂ ਉਹ ਵੀਡੀਓ ਦੇਖੀ ਹੋਣੀ ਆ। ਹਾਂਜੀ। ਹੁਣ ਮੈਂ ਮਹਿਸੂਸ ਕਰ ਰਿਹਾ ਹੁਣ ਇਹਨਾਂ ਕੋਈ ਵਜਦੀ ਨਹੀਂ ਬਈ ਐ। ਇਹ ਉਹੀ ਐਕਟ ਵਾਦੀ ਜਿਹੜੀ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਵਿੱਚ ਜਿਹੜੇ ਉਹ ਤਿੰਨ ਜਵਾਨ ਸੀਗੇ ਜਿਹੜੇ ਪੀਪਣੀਆਂ ਵਜਾ ਕੇ ਤੇ ਸ਼ੋਰੋ-ਗੋਲ ਕਰ ਰਹੇ ਸੀਗੇ ਆਪਣੀ ਮਰਜ਼ੀ ਦੇ ਨਾਲ ਇਹ ਐਕਟਵਾ ਸੀ ਇੱਥੋਂ ਘਰੋਂ ਆ ਕੇ ਜਿਹੜੀ ਐਕਟਵਾਏ ਫੜ ਲਈ ਐ ਤੇ ਇਹ ਤਿੰਨ ਬੱਚੇ ਸੀਗੇ ਜਿਹੜੇ ਵਜਾਉਂਦੇ ਸੀਗੇ ਇਹ ਤਿੰਨੇ ਬੱਚੇ ਸੀਗੇ ਹੁਣ ਇਹਨਾਂ ਕੋਈ ਵਜਦੀ ਨਹੀਂ ਪਈ ਪਹਿਲਾਂ ਬੜੇ ਯੂਰੀ-ਯੂਰ ਨਾਲ ਮਰਾਉਂਦੇ ਸੀਗੇ ਵਜਾਉਂਦੇ ਸੀਗੇ ਆਹ ਬੱਚੇ ਅੱਗੇ ਤੋਂ ਗਲਤੀ ਕਰੋਗੇ ਨਹੀਂ ਸਰ ਸਾਰੇ ਉੱਚੀ ਬੋਲੋ ਨਹੀਂ ਸਰ ਬਾਕੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਤੇ ਕੋਲੜ ਬਾਜੀ ਨਹੀਂ ਕਰਨੀ ਚਾਹੀਦੀ ਕੋਲੜ ਬਾਜੀ ਨਹੀਂ ਕਰਨੀ ਚਾਹੀਦੀ ਸਾਰੇ ਉੱਚੀ ਬੋਲੋ ਕੋਲੜ ਬਾਜੀ ਨਹੀਂ ਕਰਨੀ ਚਾਹੀਦੀ ਕੋਲੜ ਬਾਜੀ ਨਹੀਂ ਕਰਨੀ ਚਾਹੀਦੀ ਨਹੀਂ ਕਰਨੀ ਚਾਹੀਦੀ ਤੁਸੀਂ ਆਪਣੀ ਗਲਤੀ ਮਹਿਸੂਸ ਕਰ ਰਹੇ ਹੋ ਹਾਂਜੀ ਸਰ ਬੋਲੋ ਹਾਂਜੀ ਸਰ ਅੱਗੇ ਤੋਂ ਕਰੋਗੇ ਤਾਂ ਨਹੀਂ ਸਰ ਸੌਰੀ ਬੋਲੋ ਸੌਰੀ ਬੱਚਿਓ ਤੁਸੀਂ ਇਸ ਤਰ੍ਹਾਂ ਕਰਕੇ ਨਾ ਇਹ ਜਿਹੜੀ ਮੇਲੇ ਦੀ ਮਾਨ ਮਰਿਆਦਾ ਆ ਪੂਲੂਸ਼ਨ ਨੂੰ ਖੇਸ ਪਹਾਈਏ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਠੀਕ ਹੈ ਸਿਆਣੇ ਬਣੋ ਇਦਾਂ ਨਹੀਂ ਕਰੀਦਾ ਬੇਟਾ ਮੇਲਾ ਦੇਖਣਾ ਮੇਲਾ ਦੇਖੋ ਤੁਸੀਂ ਪਰ ਇਹ ਥੋੜੀ ਕਿ ਤੁਸੀਂ ਉੱਚੀ ਉੱਚੀ ਆਵਾਜ਼ਾਂ ਕਰਕੇ ਨਾਇਸ ਪੋਲੂਸ਼ਨ ਕਰੋਗੇ ਅਗਰ ਤੁਸੀਂ ਤੇ ਮੈਂ ਕਰ ਰਹੇ ਹੋ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆ ਅਗਰ ਉਹ ਸਾਰੇ ਵਜਾਉਣਗੇ ਤੇ ਫਿਰ ਉਹ ਕੋਈ ਵਧੀਆ ਗੱਲ ਥੋੜੀ ਜਿਹੜੇ ਛੋਟੇ ਬੱਚੇ ਤੁਹਾਨੂੰ ਦੇਖਣਗੇ ਅੱਜ ਤੋਂ ਸਾਲ ਬਾਅਦ ਦੋ ਸਾਲਾਂ ਬਾਅਦ ਉਹ ਵੀ ਇਹੀ ਕਰਨਗੇ ਕਿ ਮਾਤਾ ਚਿੰਤਪੁਰਨੀ ਦੇ ਮੇਲੇ 'ਚ ਇਦਾਂ ਹੁੰਦਾ ਠੀਕ ਹੈ ਅੱਗੇ ਤੇ ਇਸ ਤਰ੍ਹਾਂ ਨਹੀਂ ਕਰਨੀ ਕਰਨਾ ਕਿਹੜਾ ਤੁਹਾਡਾ ਗਿਫਟ ਹੈ ਇਹ ਤੁਹਾਡਾ ਤਿਆਰ ਹੋ ਗਿਆ ਆ ਲਓ ਇਹਨੂੰ ਸੰਭਾਲ ਕੇ ਰੱਖਣਾ ਇਹਦੀ ਇੱਕ ਕਾਪੀ ਕਰਾ ਕੇ ਰੱਖ ਲੈਣੀ ਹੈ ਜਦੋਂ ਅੱਗੇ ਅਗਲੇ ਸਾਲ ਸਨ 25 ਦੇ ਵਿੱਚ ਮਾਤਾ ਜੀ ਦਾ ਮੇਲਾ ਹੋਣਾ ਤੇ ਇਹਨੂੰ ਵੇਖ ਕੇ ਫਿਰ ਜਾਣਾ ਮੇਲੇ 'ਚ ਤੁਹਾਨੂੰ ਫਿਰ ਚੇਤਾ ਰਹੂਗਾ ਠੀਕ ਹੈ ਆ ਲਓ ਤੇ ਮੈਂ ਬਾਕੀ ਜਿਹੜੀ ਸੰਗਤ ਦੂਰ ਦਰਾਡੇੋਂ ਆ ਰਹੀ ਹੈ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਟੂ ਵੀਲਰ ਦੇ ਉੱਪਰ ਟਿਪਲਿੰਗ ਨਾ ਕਰੋ ਜਿਹੜੇ ਛੋਟਾ ਹਾਥੀ ਹੈ ਜਾਂ ਡਾਟਾ 407 ਹੈ ਉਹਨਾਂ ਦੇ ਉੱਪਰ ਚੜ ਕੇ ਨਾ ਆਓ ਬੱਸਾਂ ਦੇ ਉੱਪਰ ਚੜ ਕੇ ਆਓ ਮਤਲਬ ਸੀਟਾਂ ਤੇ ਬੈਠ ਕੇ ਉੱਪਰ ਛੱਤਾਂ ਦੇ ਉੱਪਰ ਨਾ ਬੈਠੋ ਤੁਸੀਂ ਮਾਤਾ ਚੰਤਪੂਰਨੀ ਜੀ ਦੇ ਦਰਸ਼ਨ ਕਰਨ ਜਾ ਰਹੇ ਹੋ ਤੁਹਾਡਾ ਹਿਸ਼ਾਰਪੁਰ ਪੁਲਿਸ ਵੱਲੋਂ ਪੂਰੇ ਪ੍ਰਸ਼ਾਸਨ ਵੱਲੋਂ ਜੀ ਆਇਆਂ ਸਵਾਗਤ ਹੈ ਅਸੀਂ ਤੁਹਾਡਾ ਆਪਣੀ ਅੱਖਾਂ ਵਿਸ਼ਾ ਕੇ ਤੁਹਾਡਾ ਜਿਹੜਾ ਸਵਾਗਤ ਹੈ ਉਹ ਕਰਦੇ ਆਂ ਪਲੀਜ਼ ਸਾਨੂੰ ਕੋਆਪਰੇਟ ਕਰੋ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਹੁੱਲੜਬਾਜੀ ਨਾ ਕਰੇ ਇਹਨਾਂ ਬੱਚਿਆਂ ਨੇ ਕੱਲ ਹੁੱਲੜਬਾਜੀ ਕੀਤੀ ਸੀ ਤੇ ਸਾਡੀ ਟੀਮ ਦਾ ਅੱਜ ਸਾਰਾ ਦਿਨ ਲੰਘ ਗਿਆ ਇਹਨਾਂ ਬੱਚਿਆਂ ਦਾ ਘਰ ਲੱਭ ਕੇ ਇਹਨਾਂ ਦਾ ਚਲਾਨ ਕਰਨ ਵਾਸਤੇ ਇਹਨਾਂ ਦੇ ਘਰ ਗਿਫਟ ਦੇ ਕੇ ਚੱਲੇ ਆ ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਕੋਆਪਰੇਟ ਕਰੋ ਇਦਾਂ ਦੀ ਜਿਹੜੀ ਹੁੱਲੜਬਾਜੀ ਹੈ ਨਾ ਕਰੋ ਅਸੀਂ ਤੁਹਾਨੂੰ ਪੂਰਾ ਆਸਵਾਸਨ ਦਿੰਨੇ ਆ ਅਸੀਂ ਤੁਹਾਡਾ ਚਲਾਨ ਕਰਨ ਦਾ ਬਿਲਕੁਲ ਸਾਡਾ ਮਨ ਹੈ ਨਹੀਂ ਪਰ ਜੇ ਤੁਸੀਂ ਹੁੱਲੜਬਾਜੀ ਕਰਕੇ ਇਹ ਮੇਲੇ ਦੇ ਮਾਹੌਲ ਨੂੰ ਤੇ ਖਰਾਬ ਕਰੋਗੇ ਤੇ ਫਿਰ ਅਸੀਂ ਜਿਹੜਾ ਤੁਹਾਡਾ ਚਲਾਉਂ ਜਰੂਰ ਕਰਾਂਗੇ ਆਦਰਵਾਇਜ਼ ਇਹ ਮਾਤਾ ਜੀ ਦੀ ਸੰਗਤ ਹੈ ਉਹਦੇ ਅੱਗੇ ਸਾਡਾ ਸਿਰ ਝੁਕਦਾ ਨਕਮਸਤਕ ਹੁੰਨੇ ਆ ਮਾਤਾ ਜੀ ਨੂੰ ਤੁਸੀਂ ਜਾ ਕੇ ਦਰਸ਼ਨ ਕਰਕੇ ਆਉਣੇ ਆ ਅਸੀਂ ਤੁਹਾਡੇ ਦਰਸ਼ਨ ਕਰਕੇ ਮਾਤਾ ਜੀ ਦੀ ਜਿਹੜੀ ਹੈਗੀ ਇਹ ਖੁਸ਼ੀ ਹੈ ਉਹ ਲੈਣੀ ਆ ਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਪਲੀਜ਼ ਸਾਨੂੰ ਕੋਆਪਰੇਟ ਕਰੋ ਤਾਂ ਜੋ ਮੇਲਾ ਜਿਹੜਾ ਸੁਖਮਈ ਜਿਹੜਾ ਬਤੀਤ ਹੋ ਸਕੇ ਜੈ ਮਾਤਾ ਦੀ ਸასი ਕਾਲ